ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਮੈਂ ਸਸਤੀਆਂ, ਘੱਟ ਰੇਟ ਵਾਲੀਆਂ ਤੇ ਬੜੇ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਫੈਬਰਿਕ ਬਹੁਤ ਪਿਆਰਾ ਸਾਰੇ ਲੈ ਕੇ ਆਈ ਹਾਂ। ਫਰਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਇਹ ਤੁਹਾਨੂੰ 650 ਵਿੱਚ ਇੱਕ ਸੂਟ ਮਿਲੇਗਾ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ, ਤੁਹਾਨੂੰ 1150 ਰੁਪਿਆਂ ਦੇ ਵਿੱਚ ਮਿਲ ਜੇਗਾ। ਚਿਕਨਕਾਰੀ ਵਰਕ ਵਾਲੀ ਕਲੈਕਸ਼ਨ ਹੈ, ਡਿਜ਼ਾਈਨਰ ਕਲੈਕਸ਼ਨ ਹੈ, ਬਹੁਤ ਜ਼ਿਆਦਾ ਡਿਮਾਂਡਡ ਕਲੈਕਸ਼ਨ ਹੈ। 5 ਮੀਟਰ ਆਲ ਓਵਰ ਸੂਟ ਹੈ, ਚਿਕਨਕਾਰੀ ਵਰਕ ਡਰੈਸ ਮਟੀਰੀਅਲ ਹੈ ਜਿਹੜਾ। ਬਹੁਤ ਹੀ ਸਪੈਸ਼ਲ ਸੂਟਸ ਨੇ ਤੇ 650 ਵਿੱਚ ਇੱਕ ਤੇ 1150 ਵਿੱਚ ਦੋ ਮਿਲ ਜਾਣਗੇ। ਅਗਰ ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਜੋ ਵੀ ਤੁਹਾਡੀ ਕੁਐਰੀ ਹੈ, ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਨਾਂ ਵਿੱਚ ਕਲਰ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ ਤੇ ਮੈਂ ਸਾਰੇ ਹੀ ਕਲਰ ਇੱਥੇ ਐਡ ਕੀਤੇ ਹੋਏ ਨੇ। ਬਾਕੀ ਇਹਨਾਂ ਵਿੱਚ ਹੋਰ ਕਲਰ ਮੈਂ ਥੋੜ੍ਹੇ ਅੱਗੇ ਜਾ ਕੇ ਦਿਖਾਵਾਂਗੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਹੋਰ ਵੀ ਕਲਰ ਹੈਗੇ ਨੇ। ਇਹ ਵਾਲਾ ਜਿਹੜਾ ਕੈਮਰਿਕ ਕਾਟਨ ਦੀ ਸ਼ਰਟ ਦੇ ਨਾਲ ਵਿਸਕੋਸ ਮਸਲੀਨ ਹੈਂਡ ਪੇਂਟ ਵਾਲਾ ਬਾਟਮ ਮਿਲੇਗਾ। ਦੁਪੱਟਾ ਮਸਲੀਨ ਹੈ, ਸ਼ਿਫੋਨ ਦਾ ਹੈਂਡ ਪੇਂਟਡ ਹੈ। ਪ੍ਰਾਈਸ ਇਹਦਾ 680 ਰੁਪਏ ਹੈ। ਇਹ ਜਿਹੜੀ ਥਰਡ ਕਲੈਕਸ਼ਨ ਤੁਹਾਨੂੰ ਹੁਣ ਫਿਲਹਾਲ ਸ਼ੋਅ ਹੋ ਰਹੀ ਹੈ, ਪਾਕਿਸਤਾਨੀ ਸਟਾਈਲ ਦੀ ਡਿਜੀਟਲ ਪ੍ਰਿੰਟਡ ਮਸਲੀਨ ਕਾਟਨ ਹੈ ਦਾ। ਇਹਦਾ ਟੌਪ ਹੈ 2.5 ਮੀਟਰ ਦਾ ਤੇ ਮੈਚਿੰਗ ਪਲੇਨ ਬਾਟਮ ਹੈ ਮਸਲੀਨ ਕਾਟਨ ਦੇ ਵਿੱਚ 2.5 ਮੀਟਰ ਦੀ। ਦੁਪੱਟਾ ਜਿਹੜਾ ਆਏਗਾ ਪਾਕਿਸਤਾਨੀ ਪ੍ਰਿੰਟਡ ਆਏਗਾ ਤੇ ਮਸਲੀਨ ਦਾ ਦੁਪੱਟਾ ਆਏਗਾ। ਪ੍ਰਾਈਸ ਇਹਦਾ 600 ਰੁਪਏ ਇੱਕ ਸੂਟ ਦਾ ਤੇ ਜੇਕਰ ਤੁਸੀਂ ਚਾਰ ਸੂਟਾਂ ਦਾ ਸੈੱਟ ਲੈਂਦੇ ਹੋ ਤਾਂ ਤੁਹਾਨੂੰ 2100 ਵਿੱਚ ਚਾਰ ਮਿਲਣਗੇ, ਜੋ ਇਸ ਤੋਂ ਪਹਿਲਾਂ ਗਏ। ਇਹ ਪਹਿਲੇ ਵਾਲੀਆਂ ਕਲੈਕਸ਼ਨਾਂ ਦੀਆਂ ਆਪਸ਼ਨ ਇੱਥੇ ਥੋੜ੍ਹੀਆਂ ਰਹਿ ਗਈਆਂ ਸੀ ਤਾਂ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਇਹ ਓਰੀਜਨਲ ਪਿਓਰ ਕਾਟਨ ਦਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਟੌਪ ਐਂਡ ਬਾਟਮ 2.5 ਮੀਟਰ the top, 2.5 metre the bottom the fabric ਮਿਲੇਗਾ। ਪ੍ਰਾਈਸ ਇਹਦਾ ਜਿਹੜਾ 970 ਹੈ। ਇਹਦੇ ਉੱਪਰ ਚਿਕਨਕਾਰੀ ਵਰਕ ਹੋਇਆ ਹੈ, ਪਿਓਰ ਕਾਟਨ ਹੈ, ਕੋਈ ਮਿਕਸ ਕਾਟਨ ਨਹੀਂ ਹੈ, ਬਿਲਕੁਲ ਪਿਓਰ ਕਾਟਨ ਦਾ ਫੈਬਰਿਕ ਹੈ, ਬਹੁਤ ਹੀ ਸੁਪੀਰੀਅਰ ਕੁਆਲਿਟੀ ਹੈ। ਪ੍ਰਾਈਸ ਇਹਦਾ 970 ਹੈ। ਇਸ ਤੋਂ ਵੀ ਹਾਈ ਰੇਟ ਵਿੱਚ ਇਹ ਕਲੈਕਸ਼ਨਾਂ ਚੱਲਦੀਆਂ ਨੇ, ਬਟ ਫਿਲਹਾਲ ਸਾਡੇ ਕੋਲ ਆਈਆਂ ਨੇ 970 ਦੇ ਵਿੱਚ। 917 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਜਿਹੜੇ ਸੂਟ ਹੁਣ ਚੱਲ ਰਹੇ ਨੇ। ਬਾਕੀ ਕਲੈਕਸ਼ਨਾਂ ਜਿੰਨੀਆਂ ਵੀ ਮੈਂ ਇੱਥੇ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਤੁਸੀਂ ਕੁਐਰੀ ਕਰਨੀ ਹੈ ਜਾਂ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਐਡਿਟ ਕੀਤਾ ਹੈ। ਇਹ ਜੋਰਜਟ ਦੀ ਕਲੈਕਸ਼ਨ ਹੈ। ਇਹ ਤੁਹਾਨੂੰ 880 ਰੁਪਇਆਂ ਦੇ ਵਿੱਚ ਸੂਟ ਮਿਲ ਜੇਗਾ।
ਇਹ ਬ੍ਰਾਂਡਡ ਕਲੈਕਸ਼ਨ ਹੈ, SF brand ਹੈ, ਉਹਦੀ ਕਲੈਕਸ਼ਨ ਹੈ ਅਤੇ ਇਹਦੇ ਵਿੱਚ ਆਪਸ਼ਨ ਕਾਫੀ ਨੇ। ਅਤੇ ਜੇਕਰ ਤੁਸੀਂ ਇਹ ਸੂਟ ਬਾਈ ਕਰਨਾ ਜਾਂ ਇਹਨਾਂ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲ ਕੁਐਰੀ ਹੈ, 2.5 ਮੀਟਰ ਦੀ ਬਾਟਮ, 2.5 ਮੀਟਰ ਦਾ ਟੋਪ ਦੇ ਨਾਲ 2.5 ਮੀਟਰ ਦਾ ਹੀ ਦੁਪੱਟਾ ਮਿਲੇਗਾ। ਪਿਓਰ ਹੈ, ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਦੁਪੱਟਾ ਦੇ ਨਾਲ ਪਲੇਨ ਬਾਟਮ ਮਿਲੇਗੀ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸਾਰੀਆਂ ਹੀ ਅਵੇਲੇਬਲ ਨੇ ਜਿੰਨੀਆਂ ਮੈਂ ਇੱਥੇ ਐਡ ਕੀਤੀਆਂ ਹੋਈਆਂ ਨੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੇ ਚੈਨਲ 'ਤੇ ਜਾ ਕੇ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰਕੇ ਆਲ 'ਤੇ ਸੈੱਟ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋਗੇ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਡਿਜ਼ਾਈਨਾਂ ਦੇ ਨਾਲ, ਕਿਹੜੇ ਪ੍ਰਿੰਟ ਨਾਲ, ਚਾਹੇ ਉਹ ਬਾਟਮ 'ਤੇ ਵਰਕ ਵਾਲੇ ਨੇ, ਚਾਹੇ ਉਹ ਬਾਟਮ ਪਲੇਨ ਵਾਲੇ ਨੇ, ਉਹ ਕਿਵੇਂ ਦੇ ਟਰੈਂਡ ਕਰ ਰਹੇ ਨੇ। ਅਤੇ ਉਹ ਤੁਹਾਨੂੰ ਜਦੋਂ ਮੇਰੇ ਡੇਲੀ ਵੀਡੀਓਜ਼ ਮੈਂ ਪਾਵਾਂਗੀ ਤਾਂ ਉੱਥੋਂ ਤੁਹਾਨੂੰ ਨੋਟੀਫਿਕੇਸ਼ਨ ਆਏਗਾ, ਤੁਹਾਨੂੰ ਪਤਾ ਚੱਲਦਾ ਜਾਏਗਾ ਨਾਲ ਦੀ ਨਾਲ ਕਿ ਕਿਹੜੀਆਂ ਕਲੈਕਸ਼ਨ ਅੱਜ ਕੱਲ੍ਹ ਟਰੈਂਡ ਕਰ ਰਹੀਆਂ ਨੇ। ਇਹ ਵਾਲੀ ਕਲੈਕਸ਼ਨ ਅਲਰਬੀਹਾ ਬ੍ਰਾਂਡ ਦੀ ਹੈ। ਪਿਓਰ ਕਾਟਨ ਦਾ 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। 650 ਵਿੱਚ ਇੱਕ ਸੂਟ ਮਿਲੇਗਾ ਤੁਹਾਨੂੰ ਇਹ ਵਾਲਾ। ਦੁਪੱਟਾ ਸਾਈਡਾਂ 'ਤੇ ਵੀ, ਸ਼ਰਟ ਜਿਹੜਾ ਕਿ ਸੂਟ ਨਾਲ ਦਾ ਪ੍ਰਿੰਟ ਹੈ ਤੇ ਵਿੱਚ ਵੀ, ਤੇ ਵਿੱਚੋਂ ਥੋੜ੍ਹਾ ਦੁਪੱਟਾ ਜਿਹੜਾ ਪਲੇਨ ਦਿੱਤਾ ਗਿਆ। ਇਹ ਵਾਲੀਆਂ ਜੋਰਜੱਟ ਦੀਆਂ ਕਲੈਕਸ਼ਨਾਂ ਨੇ। ਜੋਰਜੱਟ ਦਾ 5 ਮੀਟਰ ਦਾ ਆਲ ਓਵਰ ਸੂਟ ਮਿਲੇਗਾ ਤੇ ਨਾਲ ਜੋਰਜੱਟ ਦਾ ਹੀ ਦੁਪੱਟਾ ਮਿਲੇਗਾ। ਦੁਪੱਟੇ 'ਤੇ ਕੱਟ ਵਰਕ ਹੋਇਆ ਹੈ ਤੇ ਵਿੱਚ ਵੀ ਦੁਪੱਟੇ 'ਤੇ ਕਢਾਈ ਹੈ। ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਹੈ। ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ। ਸੇਮ ਜਿਵੇਂ ਦਾ ਸੂਟ ਪ੍ਰਿੰਟਡ ਹੈ, ਉਵੇਂ ਦਾ ਹੀ ਪ੍ਰਿੰਟਡ ਦੁਪੱਟਾ। ਦੁਪੱਟੇ 'ਤੇ ਇਹ ਹੈ ਕਿ ਸਾਈਡਾਂ 'ਤੇ ਲੈਸ ਲੱਗੀ, ਕੱਟ ਵਰਕ ਹੋਇਆ ਤੇ ਵਿੱਚ ਜਿਹੜਾ ਕਿ ਐਮਬਰੋਇਡਰੀ ਨਾਲ ਰਿਲੇਟਡ, ਜਿਹੜਾ ਸੇਮ ਐਮਬਰੋਇਡਰੀ ਵਰਕ ਸਾਈਡ 'ਤੇ ਹੋਇਆ, ਉਹਦੇ ਨਾਲ ਰਿਲੇਟਡ ਹੀ ਦੁਪੱਟੇ ਦੇ ਵਿੱਚ ਜਿਹੜਾ ਫਲਾਵਰਿੰਗ ਕੀਤੀ ਗਈ ਹੈ। ਜਿਹੜਾ ਕਲਰ ਜ਼ਿਆਦਾ ਉੱਠ ਕੇ ਆ ਰਿਹਾ, ਸੇਮ ਉਸੇ ਕਲਰ ਦੀ ਫਲਾਵਰਿੰਗ, ਉਸੇ ਕਲਰ ਦੀ ਐਮਬਰੋਇਡਰੀ ਹੈ। ਬਹੁਤ ਸੋਹਣੇ ਸੂਟ ਨੇ। ਪ੍ਰਾਈਸ ਇਹਦਾ 780 ਹੈ। ਸਿਰਫ ਤੇ ਸਿਰਫ 780 ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ, ਆਪਣੇ ਘਰ ਮੰਗਵਾ ਸਕਦੇ ਹੋ। ਆਲ ਓਵਰ ਇੰਡੀਆ ਇਹਨਾਂ ਸੂਟਾਂ ਦੀ ਜਿਹੜੀ ਸ਼ਿਪਿੰਗ ਚਾਰਜਸ ਹੈ ਉਹ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਮੈਂ ਅੱਜ ਮੋਸਟਲੀ ਸੂਟਾਂ ਦਾ ਰੇਟ ਜਿਹੜਾ ਇੱਥੇ ਤੁਹਾਨੂੰ ਦੱਸਿਆ ਹੈ, ਫੈਬਰਿਕ ਡਿਟੇਲ ਵੀ ਦੱਸ ਦਿੱਤੀ ਹੈ। ਅਤੇ ਜੇਕਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਬਾਈ ਕਰਨ ਵਿੱਚ ਇੰਟਰਸਟਡ ਹੋ ਜਾਂ ਫਿਰ ਕੋਈ ਸੂਟ ਬਾਰੇ ਡਿਟੇਲ ਜਾਣਨੀ ਹੈ, ਤਾਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਮੈਂ ਆਪਣਾ ਨੰਬਰ 6239245750 ਐਡ ਕੀਤਾ ਹੋਇਆ। ਸਾਰੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸੁਪੀਰੀਅਰ ਕੁਆਲਿਟੀ ਦੀਆਂ ਨੇ। Same as it is colour, same as it is print ਆਉਣਗੇ। ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ, ਇਹਨਾਂ ਦੇ ਪ੍ਰਿੰਟ ਵਿੱਚ ਅਤੇ ਕਲਰ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਇਹ ਜੋਰਜੱਟ ਦੀਆਂ ਕਲੈਕਸ਼ਨਾਂ ਨੇ, ਸਿਰਫ ਤੇ ਸਿਰਫ 780 ਵਿੱਚ, free shipping charges all over India. ਇਹਨਾਂ ਵਿੱਚ ਕਾਫੀ ਕਲਰ ਆਪਸ਼ਨ ਜਿਹੜੇ ਹੈਗੇ ਨੇ ਅਤੇ ਮੈਂ ਇੱਥੇ ਸਾਰੇ ਹੀ ਮੋਸਟਲੀ ਐਡ ਕਰ ਦਿੱਤੇ ਨੇ। ਅਤੇ ਜੇਕਰ ਤੁਸੀਂ ਇਹਦੀ ਡਿਟੇਲ ਚਾਹੁੰਦੇ ਤਾਂ ਤੁਹਾਨੂੰ ਮੈਂ ਉੱਥੇ WhatsApp 'ਤੇ ਇਹਨਾਂ ਦੀ ਸਾਰੇ ਡਿਟੇਲ ਸੈਂਡ ਕਰ ਦਾਂਗੀ ਅਤੇ ਨਾਲ ਕਲਰ ਜਿਹੜੇ ਹੋਰ ਬਾਈ ਚਾਂਸ ਰਹਿ ਗਏ ਨੇ ਤਾਂ ਉਹ ਵੀ ਸੈਂਡ ਕਰ ਦਾਂਗੀ।
ਇਹ ਵਾਲੀਆਂ ਕਲੈਕਸ਼ਨਾਂ ਵੀ ਬਹੁਤ ਟ੍ਰੈਂਡ ਕਰ ਰਹੀਆਂ ਨੇ। 770 ਰੁਪਿਆਂ ਦੇ ਵਿੱਚ ਤੁਹਾਨੂੰ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ ਸੂਟ ਮਿਲ ਜੇਗਾ। ਦੁਪੱਟੇ ਉੱਪਰ ਪਾਕਿਸਤਾਨੀ ਸਟਾਈਲ ਦਾ ਵਰਕ ਹੋਇਆ ਹੈ ਤੇ ਬਾਟਮ ਪਲੇਨ ਹੈ, ਸ਼ਰਟ ਜਿਹੜੀ ਉਹ ਪ੍ਰਿੰਟਡ ਹੈ। ਇਹਨਾਂ ਕਲੈਕਸ਼ਨਾਂ ਵਿੱਚ ਤੁਹਾਨੂੰ ਬਾਟਮ ਪਲੇਨ 2.5 ਮੀਟਰ ਦੀ, ਸ਼ਰਟ ਪ੍ਰਿੰਟਡ 2.5 ਮੀਟਰ ਦੀ ਪਿਓਰ ਕਾਟਨ ਦੀ ਮਿਲੇਗੀ ਤੇ ਨਾਲ ਇਹਨਾਂ ਤੇ ਮਿਲੇਗਾ ਦੁਪੱਟਾ, ਜਿਹੜਾ ਕਿ ਪਿਓਰ ਸ਼ਿਫੋਨ ਦਾ ਹੈ ਤੇ ਦੁਪੱਟੇ ਦੇ ਉੱਪਰ ਕਢਾਈ ਹੋਈ ਹੈ ਪਾਕਿਸਤਾਨੀ ਸਟਾਈਲ ਦੀ। ਕਲਰ ਆਪਸ਼ਨ ਇਹਦੇ ਵਿੱਚ ਕਾਫੀ ਨੇ ਤੇ ਸਾਰੇ ਹੀ ਜਿਹੜੇ ਇਹ ਸੂਟ ਨੇ ਬਹੁਤ ਟ੍ਰੈਂਡ ਕਰ ਰਹੇ ਨੇ, ਸਾਰੇ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰਦੇ ਨੇ। ਇਹਨਾਂ ਵਿੱਚ ਕਲਰ ਆਪਸ਼ਨ ਮੋਸਟਲੀ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੇ ਬਾਕੀ ਜੇਕਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਜੋਰਜੱਟ ਦੀਆਂ ਕਲੈਕਸ਼ਨਾਂ ਨੇ, ਇਹ ਵੀ ਕਾਫੀ ਟ੍ਰੈਂਡ ਕਰਦੀਆਂ ਨੇ, ਕਸਟਮਰ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਇਹ ਜੋਰਜੱਟ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਤੇ ਨਾਲ 2.5 ਮੀਟਰ ਦੀ ਲੈਂਥ ਵਾਲਾ ਦੁਪੱਟਾ ਮਿਲੇਗਾ। ਇਹ ਸੂਟ ਸਿਰਫ ਤੇ ਸਿਰਫ ਤੁਹਾਨੂੰ 520 ਰੁਪਿਆਂ ਦੇ ਵਿੱਚ ਮਿਲ ਜਾਣਗੇ। ਬਹੁਤ ਸੋਹਣੇ ਸੂਟ ਨੇ, ਸਾਰੇ ਹੀ ਸੂਟ ਅਵੇਲੇਬਲ ਨੇ ਤੇ ਦੁਪੱਟੇ 'ਤੇ ਲੈਸ ਲੱਗੀ ਹੈ, ਸੇਮ ਐਵੇਂ ਦੀ ਲੈਸ ਆਏਗੀ। ਜੇਕਰ ਬਾਈ ਚਾਂਸ ਅਵੇਲੇਬਲ ਨਾ ਹੋਏ ਤਾਂ ਅਸੀਂ ਥੋੜ੍ਹੀ ਜਿਹੀ ਚੇਂਜ ਕਰ ਦਿੰਦੇ ਹਾਂ, ਬਟ ਇਹ ਹੈ ਕਿ ਆਏਗੀ ਲੈਸ ਜ਼ਰੂਰ ਸਭ ਸੂਟਾਂ ਦੇ ਨਾਲ ਹੀ, ਲੈਸ ਤੋਂ ਬਿਨਾਂ ਕੋਈ ਦੁਪੱਟਾ ਨਹੀਂ ਆਏਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਆਪਣਾ ਨੰਬਰ ਮੈਂ 6239245750 ਦਿੱਤਾ ਹੈ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਅਤੇ ਜੇਕਰ ਸਟੇਟਸ ਵੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਮੇਰਾ ਸ਼ੋਅ ਹੋ ਜਾਏਗਾ। ਸਟੇਟਸ 'ਤੇ ਮੈਂ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹਰ ਰੇਂਜ ਵਾਲੀਆਂ ਹਮੇਸ਼ਾ ਐਡ ਕਰਦੀ ਹਾਂ। ਇੱਥੇ ਕਿਸੇ ਵੇਲੇ ਵੀਡੀਓ ਵਿੱਚ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਐਡ ਨਹੀਂ ਹੋ ਪਾਉਂਦੀਆਂ, ਉੱਥੇ ਮੈਂ ਹਰ ਤਰ੍ਹਾਂ ਦੀਆਂ ਕਲੈਕਸ਼ਨ ਐਡ ਕਰਦੀ ਹਾਂ। ਤੁਸੀਂ ਉੱਥੇ ਜਾ ਕੇ ਮੈਨੂੰ ਮੈਸੇਜ ਕਰ ਦਿਓ, ਫਿਰ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਅੱਜ ਵੀ ਵੀਡੀਓ ਵਿੱਚ ਮੈਂ ਕਾਫੀ ਕਲੈਕਸ਼ਨਾਂ ਲੈ ਕੇ ਆਈ ਹਾਂ ਅਤੇ ਸਾਰੀਆਂ ਕਲੈਕਸ਼ਨਾਂ ਦੇ ਪ੍ਰਾਈਸ ਡਿਟੇਲ ਵਗੈਰਾ ਮੈਂ ਸਾਰਾ ਕੁਛ ਇੱਥੇ ਦੱਸ ਦਿੱਤਾ ਹੈ। ਜੇਕਰ ਤੁਸੀਂ ਬਾਈ ਕਰਨਾ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਆਂ ਐਕਸਕਲੂਸਿਵ ਤੇ ਟਰੈਂਡੀ ਕਲੈਕਸ਼ਨਾਂ ਦੇ ਨਾਲ। Thank you for watching my video.